ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਏ ਆਂ ਅਸੀਂ ਆਪਣੇ ਖੇਤ। ਇੱਧਰ ਦੇਖੋ ਕਿੰਨਾ ਵਧੀਆ ਨਜ਼ਾਰਾ ਫੁੱਲਾਂ ਦਾ, ਸਰਸੋਂ ਦੇ ਫੁੱਲਾਂ ਦਾ ਦੇਖੋ। ਤੇ ਦੇਖੋ ਅੱਗੇ ਕਿੰਨਾ ਸੋਹਣਾ ਨਜ਼ਾਰਾ। ਤੇ ਇੱਧਰ ਹੈ ਕਣਕ। ਤੇ ਉਹ ਸਾਡੀ ਮੈਡਮ ਜਾ ਰਹੀ ਹੈ। ਤੇ ਦੇਖੋ ਕਿੱਦਾਂ ਤਿਤਲੀਆਂ ਉੱਡਦੀਆਂ ਫਿਰਦੀਆਂ। ਖੇਤਾਂ 'ਚ ਘੁੰਮਣ ਦਾ ਆਪਣਾ ਅਲੱਗ ਹੀ ਨਜ਼ਾਰਾ ਹੁੰਦਾ। ਕਿਆ ਵਿਊ ਆ, ਬਹੁਤ ਵਧੀਆ। ਦੇਖੋ ਤਿਤਲੀਆਂ ਲੈਂਦੀਆਂ ਨਜ਼ਾਰੇ। ਤੇ ਸ਼ਹਿਦ ਵਾਲੀਆਂ ਮੱਖੀਆਂ ਵੀ ਬਹੁਤ ਘੁੰਮ ਰਹੀਆਂ ਨੇ। ਬਹੁਤ ਵਧੀਆ। ਆਹ ਦੇਖੋ, ਇੱਕ ਖੇਤ ਹੋਰ ਆ ਗਿਆ ਸਰਸੋਂ ਦਾ। ਮਜ਼ੇ ਹੀ ਮਜ਼ੇ, ਬਹੁਤ ਖੂਬਸੂਰਤ। ਤੇ ਆਹ ਏ ਤੂੜੀ ਦੇ ਕੁੱਪ ਬੰਨ੍ਹੇ ਹੋਏ ਨੇ, ਪਸ਼ੂਆਂ ਲਈ ਸਟੋਰ ਕੀਤਾ ਹੋਇਆ ਖਾਣਾ। ਤੇ ਹੁਣ ਇੱਥੇ ਕਿ ਅਸੀਂ ਕੁਛ ਆਪਣੇ ਲਈ ਤਾਜ਼ਾ ਬੀਜਿਆ ਹੋਇਆ ਏ, ਥੋੜ੍ਹਾ ਥੋੜ੍ਹਾ ਸਮਾਨ। ਤੇ ਇਹ ਮਟਰ ਤੇ ਨਾਲ ਵੱਟਾਂ ਤੇ ਲੱਗਿਆ ਹੋਇਆ ਧਨੀਆ। ਸਾਡੀ ਮੈਡਮ ਤੋੜ ਰਹੀ ਹੈ ਧਨੀਆ ਤਾਜ਼ਾ ਤਾਜ਼ਾ। ਤੇ ਉੱਧਰ ਥੋੜ੍ਹੇ ਪਿਆਜ਼ ਲੱਗੇ ਨੇ। ਤੇ ਇਹ ਹੈਗਾ ਆ ਲਸਣ। ਤੇ ਹੋਰ ਦਿਖਾਉਣਾ ਤੁਹਾਨੂੰ, ਇਹ ਲਸਣ ਸੀਗਾ ਤੇ ਇਹ ਪਿਆਜ਼ ਤੇ ਇਹ ਫੁੱਲ ਗੋਭੀ। ਫੁੱਲ ਗੋਭੀ ਛੋਟੇ ਛੋਟੇ ਫੁੱਲ ਲੱਗੇ ਹੋਏ ਨੇ, ਬਹੁਤ ਹੀ ਸੋਹਣੇ। ਤੇ ਬਾਕਮਾਲ। ਤੇ ਇਹ ਬੰਦ ਗੋਭੀ ਤਾਜ਼ੀ ਤਾਜ਼ੀ ਆਪਣੇ ਖਾਣ ਲਈ ਬੀਜੀ ਹੋਈ ਏ। ਤੇ ਉਹ ਸਾਹਮਣੇ ਪਾਲਕ ਏ, ਇਹ ਧਨੀਏ ਦੀ ਕਿਆਰੀ ਏ ਤੇ ਉਹ ਅੱਗੇ ਮੇਥੀ। ਬਹੁਤ ਸੋਹਣਾ। ਦੇਖੋ ਗੋਭੀ ਦੇ ਛੋਟੇ ਛੋਟੇ ਫੁੱਲ ਕਿੰਨੇ ਪਿਆਰੇ।
Wow, beautiful. ਦੇਖੋ। ਤੇ ਥੋੜ੍ਹਾ ਥੋੜ੍ਹਾ ਸਮਾਨ ਆਪਣੇ ਲਈ ਬੀਜ ਲਈ ਦਾ ਐ ਤੇ ਮੰਡੀ ਚੋਂ ਜਾਂ ਹੋਰ ਕਸੇ ਦੁਕਾਨ ਤੋਂ ਖਰੀਦਣ ਦੀ ਲੋੜ ਨਹੀਂ ਪੈਂਦੀ ਤੇ ਆਪਣੇ ਲਈ ਬਹੁਤ ਵਧੀਆ ਸਬਜ਼ੀ ਹੋ ਜਾਂਦੀ ਹੈ, ਬਿਨਾਂ ਢੇਰ ਤੋਂ, ਖਾਦ ਤੋਂ, ਔਰਗੈਨਿਕ ਤਰੀਕੇ ਨਾਲ, ਬਹੁਤ ਵਧੀਆ। ਤੇ ਉਹ ਸਾਡੀ ਮੈਡਮ ਲੱਗੀ ਹੋਈ ਹੈ ਹੁਣ ਆਪਣਾ ਖਾਣਾ ਪਾਣੀ ਤਿਆਰ ਕਰਨ।
ਬਹੋਤ ਐਨਾ ਕੁ ਧਨੀਆ?
ਹਾਂ, ਬਹੁਤ ਹੈ। ਗੋਭੀ ਦਾ ਫੁੱਲ ਲੈ ਲਓ ਇੱਕ, ਇੱਕ ਗੋਭੀ ਦਾ ਫੁੱਲ ਇੱਧਰ ਲੈ ਲਓ, ਆਹ ਵੱਡਾ ਆ, ਆਹ ਫੁੱਲ ਵੱਡਾ ਆ, ਗੋਭੀ ਦਾ ਫੁੱਲ ਲੈ ਲਓ। ਤੇ ਥੋੜ੍ਹਾ ਜਿਹਾ ਲਸਣ ਲੈ ਲੈਂਦੇ ਆਂ ਤੇ ਨਾਲ ਲੈ ਲੈਂਦੇ ਪਿਆਜ਼ ਪੰਜ ਸੱਤ ਕੁ। ਤੇ ਸ਼ਾਮਾਂ ਨੂੰ ਪੱਤੇ ਰਹਿਣ ਦੇਣੇ ਸੀ ਨਾਲ ਈ।
ਵੱਡੇ ਵੱਡੇ ਲਾਹ ਦਿੰਦੇ ਆ।
ਠੀਕ ਹੈ, ਮਿਲੋ ਲਖਵੀਰ ਕੌਰ ਨਾਲ, ਇਹ ਖੇਤੀ ਦਾ ਕੰਮ ਬਹੁਤ ਅੱਛੇ ਤਰੀਕੇ ਨਾਲ ਕਰਦੇ ਨੇ। ਤੇ ਹੁਣ ਆਪਣੇ ਲਈ ਇੱਕ ਗੋਭੀ ਦਾ ਫੁੱਲ ਲੈ ਚੁੱਕੇ ਨੇ, ਇੱਕ ਹੋਰ ਲੈਣਾ ਤੇ ਇੱਧਰ ਹੈਗਾ ਵੱਡਾ, ਇਹ ਲੈ ਲਓ। ਲੈ ਲਓ ਇੱਕ ਹੋਰ। ਅਚਾਰ ਪਾਵਾਂਗੇ ਥੋੜ੍ਹਾ ਜਿਹਾ, ਅਚਾਰ ਗੋਭੀ ਦਾ। ਅਚਾਰ ਪਾਉਣ ਲਈ ਤੁਸੀਂ ਲੈ ਲਓ ਥੋੜ੍ਹਾ ਜਿਹਾ। ਬਹੁਤ ਸੋਹਣਾ, ਹਾਂ।
ਠੀਕ ਹੈ ਐਨਾ ਕੁ?
ਬਹੁਤ ਹੈ।
ਮੈਂ ਲਿਫਾਫਾ ਵੀ ਛੋਟਾ ਈ ਲਿਆਈ ਆ।
ਠੀਕ ਹੈ, ਬਾਕੀ ਆਪਾਂ ਉਹ ਥੋੜ੍ਹੇ ਜਿਹੇ ਉੱਥੋਂ ਲਸਣ ਤੇ ਦੂਜਾ ਲਵਾਂਗੇ ਹੁਣ।
ਧਨੀਆ ਦਿਖਾਓ, ਕਿੱਡਾ ਵੱਡਾ ਵੱਡਾ ਹੋ ਗਿਆ।
ਤੇ ਉਹ ਪਿਆਜ਼ ਤੇ ਧਨੀਆ ਦੇਖੋ ਸਾਡੇ ਘੱਟੋ ਘੱਟ ਵੀ 2-2, 2.5-2.5 ਫੁੱਟ ਉੱਚਾ ਹੋ ਗਿਆ। ਬਹੁਤ ਹੀ ਵਧੀਆ, ਸਮੈਲ ਬਹੁਤ ਪਿਆਰੀ ਆ ਰਹੀ ਹੈ। ਤੇ ਅੱਗੇ ਸਰਸੋਂ ਕਾ ਖੇਤ, ਬਹੁਤ ਪਿਆਰੇ ਲੱਗ ਰਹੇ ਆ ਖੇਤ। ਠੀਕ ਹੈ ਦੋਸਤੋ, ਬਹੁਤ ਬਹੁਤ ਧੰਨਵਾਦ। ਸਾਡਾ ਵਲੌਗ ਜ਼ਰੂਰ ਦੇਖਿਆ ਕਰੋ। ਅਸੀਂ ਇੱਦਾਂ ਹੀ ਵੀਡੀਓ ਰੋਜ਼ ਪਾਇਆ ਕਰਾਂਗੇ। ਤੇ ਥੋੜ੍ਹੇ ਦਿਨਾਂ 'ਚ ਕਿਤੇ ਬਾਹਰ ਘੁੰਮਣ ਦਾ ਪ੍ਰੋਗਰਾਮ ਬਣਾਉਂਦੇ ਹਾਂ, ਫਿਰ ਤੁਹਾਨੂੰ ਵਧੀਆ ਵਧੀਆ ਬਰਫ਼ ਦੀਆਂ ਜਾਂ ਹੋਰ ਕਿਤੇ ਸੋਹਣੀ ਸੋਹਣੀ ਲੋਕੇਸ਼ਨ 'ਤੇ ਜਾ ਕੇ ਵੀਡੀਓ ਬਣਾ ਕੇ, ਵਲੌਗ ਬਣਾ ਕੇ ਤੁਹਾਨੂੰ ਜ਼ਰੂਰ ਪਾਵਾਂਗੇ, ਤੁਸੀਂ ਦੇਖਿਓ ਫਿਰ। Thank you very much. Bye bye.